ਹੈਲੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਥੋੜ੍ਹੀ ਥੋੜ੍ਹੀ ਬਾਰਿਸ਼ ਹੋਈ, ਫਿਰ ਵੀ ਘੁਟਨ ਹੋ ਗਈ। ਅੱਜ ਨਾ ਥੋੜ੍ਹਾ ਮੂਡ ਬਾਰੇ ਦੱਸਦੇ ਹਾਂ। ਕਈ ਵਾਰੀ ਇਨਸਾਨ ਦਾ ਮੂਡ ਗੁੱਸੇ 'ਚ ਹੁੰਦਾ, ਕੋਈ ਗੱਲ ਕਰਦਾ ਤੇ ਇੱਦਾਂ ਮੂੰਹ ਬਣਾ ਲੇ, ਪਤਾ ਚੱਲ ਜਾਂਦਾ ਵੀ ਗੁੱਸੇ 'ਚ ਆ। ਜੇ ਥੋੜ੍ਹਾ ਖੁਸ਼ ਹੁੰਦਾ, ਸਮਾਈਲੀ ਹੁੰਦੀ ਹੈ ਨਾ। ਅਤੇ ਕਈ ਵਾਰੀ ਨਾ ਕਿਸੇ ਹੋਰ ਦੀ ਹਾਰ 'ਤੇ ਜਾਂ ਉਹਨਾਂ ਦੀਆਂ ਬੇਇੱਜ਼ਤੀਆਂ 'ਤੇ ਹੱਸ ਰਿਹਾ ਹੁੰਦਾ ਅਤੇ ਫਿਰ ਹਾ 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 ਉੱਚੀ ਉੱਚੀ ਆਵਾਜ਼ਾਂ ਕੱਢਦਾ, ਅਤੇ ਇਸ ਤੋਂ ਸਾਫ਼ ਪਤਾ ਚੱਲਦਾ ਵੀ ਉਹ ਜਦੋਂ ਕਿਸੇ ਦਾ ਨੁਕਸਾਨ ਹੋਇਆ ਤਾਂ ਉਹ ਹੱਸ ਰਿਹਾ। ਕਈ ਵਾਰੀ ਦੂਜੇ ਨੂੰ ਇਸ਼ਾਰਿਆਂ 'ਚ ਗੱਲ ਕਰਦਾ, ਪਰ ਉਹਨਾਂ ਬੇਵਕੂਫਾਂ ਨੂੰ ਪਤਾ ਨਹੀਂ ਚੱਲਦਾ ਵੀ ਅਗਲਾ ਵੀ ਦੇਖ ਰਿਹਾ, ਤੁਹਾਨੂੰ ਨੋਟ ਕਰ ਰਿਹਾ, ਜਾਂ ਉਹਦੇ ਹੱਥ 'ਚ ਫੋਨ ਹੈ ਜਾਂ ਸਾਹਮਣੇ ਸ਼ੀਸ਼ਾ ਕੋਈ ਲੱਗਾ। ਪਰ ਜੇ ਬੁੱਧੀ ਹੋਵੇ ਤਾਂ ਫੇਰ ਹੀ ਉਹ ਪਤਾ ਚੱਲੇ ਨਾ ਕਿ ਅਸੀਂ ਕਿੱਥੇ ਬੈਠ ਕੇ ਕੀ ਗੱਲ ਕਰ ਰਹੇ ਹਾਂ ਅਤੇ ਅਗਲਾ ਸਾਨੂੰ ਵਾਚ ਕਰ ਰਿਹਾ। ਫਿਰ ਕਹਿਣਾ ਅਸੀਂ ਤਾਂ ਗੱਲ ਕੀਤੀ ਨਹੀਂ, ਅਸੀਂ ਤਾਂ ਗੱਲ ਇਹ ਕਰੀ ਨਹੀਂ। ਮਤਲਬ ਕਈ ਵਾਰੀ ਇੰਨੇ ਬੇਵਕੂਫ ਲੋਕ ਹੁੰਦੇ ਆ ਅਤੇ ਮੂੰਹ ਬਣਾਉਣਗੇ, ਅਤੇ ਕਈ ਇੰਨੇ ਹੁੰਦੇ ਆ ਵੀ ਆਪਣੇ ਫੇਸ ਐਕਸਪ੍ਰੈਸ਼ਨਸ ਤੋਂ ਹੀ ਸ਼ੋਅ ਕਰ ਦਿੰਦੇ ਆ ਕਿ ਅਸੀਂ ਕੀ ਚੀਜ਼ ਆ। ਅਤੇ ਸਮਝਦੇ ਪਤਾ ਕੀ ਹੈ, ਚਾਪਲੂਸੀਆਂ ਕਰਨਗੇ ਦੂਜੇ ਨੂੰ ਜਾ ਕੇ, ਨੋ ਆਪਣੀ ਜਾਤ ਬਰਾਦਰੀ ਵੱਲ, ਨੋ ਤੁਸੀਂ ਚੁੱਪ ਕਰ ਜਾਓ, ਅਤੇ ਦੂਜੇ ਲੜਾਕੇ ਉਹ ਚੁੱਪ ਕਰ ਜਾਓ। ਜਿਹੜੀ ਉਹ ਗਲਤੀ ਕਰਦਾ ਉਹ ਵੀ ਤੁਸੀਂ ਮੰਨ ਲਓ ਵੀ ਸਾਰੇ ਕੰਨਾਂ ਨਾਲ ਕੰਨ ਲਾ ਕੇ ਗੱਲਾਂ ਕਰਦੇ ਆ, ਅਤੇ ਜਦੋਂ ਅਗਲਾ ਲੜਦਾ ਹੈ ਤਾਂ ਫਿਰ ਵਿੱਚ ਸ਼ਾਮਲ ਹੋਵੋ, ਫਿਰ ਉਹ ਫਿਰ ਤੁਹਾਡੇ।